ਮੰਤਰੀ ਸ਼ਾਮ ਸੁੰਦਰ ਅਰੋੜਾ ਨੇ Khanna ਦੇ ਫੋਕਲ ਪੁਆਇੰਟ 'ਚ 10 ਕਰੋੜ 65 ਲੱਖ ਦੇ ਵਿਕਾਸ ਕਾਰਜਾਂ ਦਾ ਉਦਘਾਟਨ ਕਰਨ ਸਮੇਂ ਬੋਲਦੇ ਕਿਹਾ ਕਿ ਪੂਰੇ ਪੰਜਾਬ 'ਚ 400 ਕਰੋੜ ਦੀ ਲਾਗਤ ਨਾਲ ਫੋਕਲ ਪੁਆਇੰਟ 'ਚ ਵਿਕਾਸ ਕਾਰਜ ਕਰਵਾਏ ਜਾਣਗੇ। ਉੱਥੇ ਹੀ ਜਦ ਉਹਨਾਂ ਤੋਂ ਪੁੱਛਿਆ ਗਿਆ ਕਿ ਕਰੋਨਾ ਦੇ ਕਾਰਨ ਇੰਡਸਟਰੀ ਖਤਮ ਹੋ ਚੁੱਕੀ ਹੈ ਤੇ ਲੇਬਰ ਵੀ ਇੱਥੋਂ ਚਲੀ ਗਈ ਹੈ, ਤਾਂ ਉਹਨਾਂ ਕਿਹਾ ਕਿ ਲੇਬਰ ਤਾਂ ਸਾਨੂੰ ਫੋਨ ਕਰ ਰਹੀ ਹੈ ਤੇ ਜਲਦੀ ਹੀ ਆ ਜਾਵੇਗੀ। ਰੇਲਾਂ ਚੱਲਣ ਤੇ, ਜਿਸ ਲਈ ਅਸੀਂ ਕੇਂਦਰ ਸਰਕਾਰ ਨੂੰ ਵੀ ਲਿਖ ਕੇ ਭੇਜਿਆ ਹੈ, ਯੂਪੀ ਬਿਹਾਰ ਤੋਂ ਜਲਦੀ ਰੇਲਾਂ ਚਲਾਈਆਂ ਜਾਣ, ਜਿਸ ਨਾਲ ਲੇਬਰ ਇੱਥੇ ਆ ਸਕੇ ਅਤੇ ਇੰਡਸਟਰੀ ਪੂਰੀ ਤਰ੍ਹਾਂ ਨਾਲ ਚੱਲ ਸਕੇ।
ਦੇ ਵਿੱਚ ਕਿਸ ਚੀਜ਼ ਨੂੰ ਲੈ ਕੇ ਕਿੰਨੇ ਪੈਸੇ ਦਿੱਤੇ ਗਏ ਨੇ, ਕਿਹੜੇ ਕਿਹੜੇ ਉਦਘਾਟਨ ਕੀਤੇ ਗਏ?
ਸਰ, ਇਹ 10 ਕਰੋੜ 65 ਲੱਖ ਰੁਪਏ ਦਾ ਜਿਹੜਾ ਫੋਕਲ ਪੁਆਇੰਟ ਨੂੰ ਸੜਕਾਂ ਟੁੱਟੀਆਂ ਸੀ, ਲਾਈਟ ਹੈ ਨਹੀਂ ਸੀ, ਜੋ ਵੀ ਇੱਥੇ ਦੇ ਕੰਮ ਰਹਿੰਦੇ ਸੀ, ਉਹਦੇ ਲਈ 10 ਕਰੋੜ 65 ਲੱਖ ਰੁਪਈਆ ਦਿੱਤਾ ਗਿਆ। ਬੜੀ ਜਲਦੀ ਅੱਜ ਉਹਦਾ ਨੀਂਹ ਪੱਥਰ ਰੱਖਿਆ ਗਿਆ ਮਾਨਯੋਗ ਐਮਐਲਏ ਸਾਹਿਬ, ਮਾਨਯੋਗ ਆਪਣੇ ਐਮਪੀ ਸਾਹਿਬ ਦੇ ਨਾਲ। ਔਰ ਇਹ ਜਿਹੜੇ ਕੰਮ ਹੈ ਬੜੀ ਜ਼ੋਰ ਨਾਲ ਕਰਾ ਰਹੇ ਆ। ਮੈਨੂੰ ਉਮੀਦ ਹੈ ਕਿ ਸ਼ਾਇਦ ਅਸੀਂ ਬਰਸਾਤਾਂ ਤੋਂ ਪਹਿਲਾਂ ਹੀ ਜਿਹੜੇ ਸੜਕਾਂ ਦੇ ਵਗੈਰਾ ਕੰਮ ਹੈ ਨਿਬੇੜ ਦਈਏ। ਜੇ ਕੋਈ ਰਹਿ ਗਏ, ਇਹ 2-3 ਮਹੀਨੇ ਦਾ ਟਾਰਗੇਟ ਆ, ਸਾਰੇ ਕੰਮ ਜਿਹੜੇ ਫੋਕਲ ਪੁਆਇੰਟ ਦੇ ਪੂਰੇ ਹੋ ਜਾਣ।
ਮੰਤਰੀ ਜੀ, ਜਿਹੜਾ ਇੰਡਸਟਰੀ
ਪ੍ਰੋਜੈਕਟ ਹੈ, ਇਹ ਖਾਲੀ ਪੰਜਾਬ ਸਰਕਾਰ ਵੱਲੋਂ ਹੈ ਕਿ ਸੈਂਟਰ ਦਾ ਵੀ ਇਹ 'ਚ ਕੋਈ ਹੋਇਆ?
ਸਰ, ਮੈਂ ਉੱਥੇ ਕਲੀਅਰ ਕਰਕੇ ਚੁੱਕਿਆ, ਸੈਂਟਰ ਦਾ ਪਹਿਲਾਂ ਵੀ ਆਉਂਦੀ ਸੀ, ਪੰਜਾਬ ਵੀ ਸੀਗਾ। ਤੁਸੀਂ ਕਹਿੰਦੇ ਇਹ ਸਾਰਾ ਪੰਜਾਬ ਔਰ ਸੈਂਟਰ ਦਾ ਕੋਈ ਫਰਕ ਨਹੀਂ, ਸਾਰੀ ਇੱਕੋ ਚੀਜ਼ ਹੈ। ਇੱਥੇ ਮਾਈਕ ਤੇ ਕਹੀ ਗਈ, ਮੈਂ ਉਹਨੂੰ ਕਲੀਅਰ ਵੀ ਕੀਤਾ। ਇਹ ਜਿਹੜੇ ਦੱਸੇ ਗਏ ਵੀ ਇੰਨੇ ਪਰਸੈਂਟ, ਓਨੇ ਪਰਸੈਂਟ, ਇਹ ਪਹਿਲਾਂ ਵੀ ਚੱਲਦੇ ਸੀ, ਕੋਈ ਨਵੇਂ ਨਹੀਂ। ਗੱਲ ਪ੍ਰਯਾਸ ਦੀ ਹੁੰਦੀ ਹੈ। ਇਹ ਐਮਐਲਏ ਨੇ ਪ੍ਰਯਾਸ ਕੀਤੇ ਨੇ, ਇਹਨੇ ਹਿੰਮਤ ਕੀਤੀ ਹੈ, ਮੈਂਬਰ ਪਾਰਲੀਮੈਂਟ ਨੇ ਹਿੰਮਤ ਕੀਤੀ ਹੈ ਤੇ ਅੱਜ ਚਾਲੂ ਹੋ ਗਏ। ਇਹ ਜਿੰਨੀ ਪਰਸੈਂਟੇਜ ਪਹਿਲਾਂ ਵੀ ਸੀ, ਕੋਈ ਨਵੀਂ ਨਹੀਂ ਹੈ, ਪਰ ਪ੍ਰਯਾਸ ਕਰਨ ਦੀ ਗੱਲ ਹੁੰਦੀ ਹੈ, ਆਪਣੇ ਸ਼ੇਅਰ ਡਾਲਣ ਦੀ ਗੱਲ ਹੁੰਦੀ ਹੈ। ਜੋ ਸਕੀਮਾਂ ਨੇ ਉਹਨੂੰ ਅਸੀਂ ਲਾਗੂ ਕਰਦੇ ਹਾਂ ਕਿ ਅਸੀਂ ਉਹਨੂੰ ਇੰਪਲੀਮੈਂਟ ਕਰਾਉਂਦੇ ਹਾਂ ਸਕੀਮਾਂ ਨੂੰ, ਉਹਦੇ ਲਈ ਹੁੰਦੀ ਹੈ। ਇਹ ਪੰਜਾਬ ਸਰਕਾਰ ਦੀ ਮਾਨਯੋਗ ਮੁੱਖ ਮੰਤਰੀ ਦੀ ਹਿੰਮਤ ਹੈ ਕਿ ਅਸੀਂ ਜਿੰਨੇ ਅੱਜ 17 ਫੋਕਲ ਪੁਆਇੰਟ ਪੰਜਾਬ ਦੇ ਅੰਦਰ ਲਏ ਨੇ, ਨੀਅਰ ਅਬਾਊਟ ਇੱਕ ਲੁਧਿਆਣੇ ਦੇ 440 ਕਰੋੜ ਉਹਨਾਂ ਦਾ, 200 ਕਰੋੜ ਰੁਪਈਆ ਅਸੀਂ ਪੰਜਾਬ ਦੇ ਫੋਕਲ ਪੁਆਇੰਟਾਂ ਨੂੰ ਦਿੱਤਾ ਹੈਗਾ। ਔਰ 200 ਕਰੋੜ ਰੁਪਈਆ ਸਾਈਕਲ ਵੈਲੀ ਜਿਹੜੀ ਲੁਧਿਆਣੇ ਤੇ ਆਂਸੂ ਬਣ ਰਹੀ ਹੈ, 400 ਕਰੋੜ ਰੁਪਈਆ ਤਕਰੀਬਨ ਜਿਹੜਾ ਇਹ ਫੋਕਲ ਪੁਆਇੰਟਾਂ ਤੇ ਲੱਗ ਰਿਹਾ।
ਮੰਤਰੀ ਜੀ, ਇੰਡਸਟਰੀ ਲਈ ਕਰੋਨਾ
ਕਾਰਿਆਕਰਤਾ ਉਹਨਾਂ ਨੇ ਕਿਹਾ ਕਿ ਅਸੀਂ ਬੜੇ ਲੰਬੇ ਸਮੇਂ ਤੋਂ ਜਿਹੜਾ ਹੈ ਇੱਥੇ ਦੇ ਫੋਕਲ ਪੁਆਇੰਟ ਵਾਸਤੇ ਸੰਘਰਸ਼ ਕਰ ਰਹੇ ਸੀਗੇ, ਸੈਂਟਰ ਦੀ ਸਕੀਮ ਹੈ ਇਹ, ਉਹ ਇਸ ਸੰਬੰਧ ਵਿੱਚ ਮੀਟਿੰਗ ਵੀ ਉਹਨਾਂ ਨੇ ਰੱਖੀ ਹੋਈ ਹੈ ਜੀ।
ਪਿਛਲੇ ਮੈਂ ਇਹ ਮੇਰੇ ਮੂੰਹੋਂ ਇਹ ਗੱਲਾਂ ਨਹੀਂ ਹੁੰਦੀਆਂ। ਜਿਸ ਵੇਲੇ ਕੋਈ ਸਰਕਾਰ ਬਣਦੀ ਹੈ, ਇਹ ਮੈਂ ਐਮਐਲਏ ਬਣਿਆ, ਇਹ ਬਣੇ, ਐਮਪੀ ਬਣ ਗਏ, ਸਾਡੇ ਲਈ ਕੋਈ ਨਹੀਂ ਹੁੰਦਾ। ਸਾਡੇ ਲਈ ਆਪਣਾ ਇਲਾਕਾ ਹੁੰਦਾ, ਸਾਡੇ ਲਈ ਅਸੀਂ ਪੂਰੇ ਪੰਜਾਬ ਦਾ ਵਿਕਾਸ ਕਰਨਾ। ਮੈਂ ਇਹਨਾਂ ਚੀਜ਼ਾਂ 'ਚ ਵਿਸ਼ਵਾਸ ਨਹੀਂ ਕਰਦਾ। ਅਸੀਂ ਪੂਰੇ ਪੰਜਾਬ ਦਾ ਵਿਕਾਸ ਕਰਾਂਗੇ। ਸਾਡੇ ਲਈ ਜਦੋਂ ਲੋਕਾਂ ਨੇ ਸਾਨੂੰ ਚੁਣ ਦਿੱਤਾ ਤੇ ਸਾਡੀ ਜ਼ਿੰਮੇਵਾਰੀ ਹੈ ਕੰਮ ਕਰਨ ਦੀ। ਅਸੀਂ ਇਹ ਚੀਜ਼ ਨਹੀਂ ਦੇਖਦੇ ਕਿ ਇਹ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਅਸੀਂ ਪੰਜਾਬ ਦਾ ਵਿਕਾਸ ਕਰਨਾ, ਉਹਦੇ ਲਈ ਅਸੀਂ ਯਤਨਸ਼ੀਲ ਹਾਂ।
ਮੰਤਰੀ ਜੀ, ਕਰੋਨਾ ਵਾਇਰਸ ਦੇ ਕਾਰਨ ਜਿਹੜੀ ਇੰਡਸਟਰੀ ਖਤਮ ਹੋ ਚੁੱਕੀ ਹੈ ਤੇ ਲੇਬਰ ਵੀ ਜਾ ਚੁੱਕੀ ਆ, ਉਹਦੇ ਲਈ ਪੰਜਾਬ ਸਰਕਾਰ ਵੱਲੋਂ ਕਿਹੜੇ ਕਦਮ ਚੁੱਕੇ ਜਾਣਗੇ ਉਹਨਾਂ ਨੂੰ ਜਿਹੜਾ ਦੁਬਾਰਾ ਇੰਡਸਟਰੀ ਉੱਠ ਸਕੇ?
ਮੈਂ ਤੁਹਾਨੂੰ ਇਹ ਗੱਲ ਮਾਈਕ ਤੇ ਵੀ ਕਹੀ ਹੈ, ਟ੍ਰੇਨ ਚੱਲ ਲੈਣ ਦਿਓ, ਸਾਰੀ ਦੀ ਸਾਰੀ ਲੇਬਰ ਜਿਹੜੀ ਇੱਥੇ ਵਾਪਸ ਆ ਜਾਊਗੀ। ਸਾਨੂੰ ਰੋਜ਼ ਫੋਨ ਕਰ ਰਹੀ ਹੈ ਕਿ ਸਾਨੂੰ ਵਾਪਸ ਬੁਲਾਓ, ਵਾਪਸ ਬੁਲਾਓ, ਵਾਪਸ ਬੁਲਾਓ। ਮੈਂ ਤਿੰਨ ਬੱਸਾਂ ਆਪ ਰਿਸੀਵ ਕੀਤੀਆਂ ਨੇ, ਬੱਸਾਂ ਭੇਜੀਆਂ ਸੀ ਜਿਹੜੀਆਂ ਕਿ ਲੇਬਰ ਲੈ ਕੇ ਆਈਆਂ ਨੇ, ਔਰ ਇਹ ਸਾਡੇ ਕਿਸਾਨ ਵੀਰ ਵੀ ਬੱਸਾਂ ਭੇਜ ਕੇ ਉਹਨਾਂ ਨੂੰ ਮੰਗਵਾ ਰਹੇ ਨੇ। ਲੇਬਰ ਆਉਣ 'ਚ ਕੋਈ ਪ੍ਰੋਬਲਮ ਨਹੀਂ ਹੈ, ਟ੍ਰੇਨ ਚੱਲ ਪੈਣ। ਮੈਂ ਰੇਲਵੇ ਮਿਨਿਸਟਰ ਨੂੰ ਲੈਟਰ ਲਿਖਿਆ ਕਿ ਜਲਦ ਤੋਂ ਜਲਦ ਯੂਪੀ ਔਰ ਬਿਹਾਰ ਤੋਂ ਟ੍ਰੇਨ ਚਲਾਈ ਜਾਵੇ। ਉਹ ਸਾਡੇ ਲੋਕ ਜਿਹੜੇ ਸਾਡੇ ਅਤਿਥੀ ਸੀ, ਜਿਨ੍ਹਾਂ ਨੂੰ ਅਸੀਂ ਲੇਬਰ ਦਾ ਨਾਮ ਦਿੰਦੇ ਹਾਂ, ਉਹ ਸਾਰੇ ਵਾਪਸ ਆਉਣਾ ਚਾਹੁੰਦੇ ਨੇ। ਮੈਨੂੰ ਵਿਸ਼ਵਾਸ ਹੈ ਜਿਸ ਦਿਨ ਟ੍ਰੇਨਾਂ ਚੱਲ ਪੈਣਗੀਆਂ, ਵਿਦਇਨ 15 ਡੇਜ਼ ਸਾਰੀ ਦੀ ਸਾਰੀ ਲੇਬਰ ਜਿਹੜੀ ਹੈ ਉਹ ਵਾਪਸ ਆ ਜਾਏਗੀ।
ਇੱਕ ਮਿੰਟ ਖੜ੍ਹੋ, ਮੈਂ ਪੁੱਛ ਲਾਂ, 2 ਮਿੰਟ ਰਹਿ। ਮੰਤਰੀ ਜੀ, ਇੰਡਸਟਰੀ ਦੇ ਬੰਦ ਹੋਣ ਕਾਰਨ ਇੰਡਸਟਰੀਲਿਸਟ ਨੇ ਜਿਹੜੇ ਉਹ ਕਰਜ਼ੇ ਦੇ ਵਿੱਚ ਵੀ ਡੁੱਬ ਚੁੱਕੇ ਨੇ, ਤੇ ਉਹਨਾਂ ਲਈ ਪੰਜਾਬ ਸਰਕਾਰ ਵੱਲੋਂ ਤੁਸੀਂ ਕੋਈ ਸੈਂਟਰ ਵੱਲੋਂ ਕੋਈ ਸਕੀਮ ਮੰਗੇਗੇ ਜਿਹੜੀ ਉਹਨਾਂ ਨੂੰ ਮਿਲ ਸਕੇ ਜੀ?
ਮੈਂ ਤੁਹਾਨੂੰ ਬਾਰ-ਬਾਰ ਇਹ ਗੱਲ ਕਹਿ ਰਿਹਾ ਕਿ ਜਿਹੜਾ 20 ਲੱਖ ਕਰੋੜ ਦਾ ਪੈਕੇਜ ਹੈ ਨਾ, ਇਹ ਇੰਨੀ ਔਖੀ ਇਕਨੋਮਿਕਸ ਹੈ, ਕਿਸੇ ਨੂੰ ਸਮਝ ਨਹੀਂ ਆਉਂਦੀ। ਮੈਂ ਤਿੰਨੇ ਚਾਰੇ ਮੰਤਰੀਆਂ ਨਾਲ ਗੱਲ ਕੀਤੀ ਆ, ਪਿਊਸ਼ ਗੋਇਲ ਜੀ ਨਾਲ ਕੀਤੀ ਹੈ, ਗਡਕਰੀ ਜੀ ਨਾਲ ਕੀਤੀ ਹੈ, ਸਮ੍ਰਿਤੀ ਇਰਾਨੀ ਜੀ ਨਾਲ ਕੀਤੀ ਹੈ। ਜਿੰਨੇ ਵੀ ਟੈਕਸਟਾਈਲ ਜਾਂ MSME, micro, ਜਿੰਨੇ ਵੀ ਇੰਡਸਟਰੀ ਨਾਲ ਜਿਹੜੇ ਮਿਨਿਸਟਰ ਨੇ ਸੈਂਟਰ ਦੇ, ਉਹਨਾਂ ਨੂੰ ਮੈਂ ਰਿਕੁਐਸਟ ਕੀਤੀ ਹੈ ਕਿ ਸਾਡੀ ਇੰਡਸਟਰੀ ਨੂੰ ਮਿਨੀਮਮ 6 ਮੰਥ ਦਾ ਜਿਹੜਾ ਬੈਂਕ ਇੰਟਰਸਟ ਹੈ ਇਹਨੂੰ ਮਾਫ ਕੀਤਾ ਜਾਏ। ਇਹ ਜਿਹੜੀ ਇੰਡਸਟਰੀ ਹੈ, ਹੁਣ ਦੇਖੋ ਮਾਲ ਜਿੱਦਾਂ ਲੁਧਿਆਣੇ ਹੌਜ਼ਰੀ ਇੰਡਸਟਰੀ, ਇਹਨਾਂ ਨੇ ਗਰਮੀਆਂ ਦਾ ਮਾਲ ਬਣਾ ਕੇ ਸਾਰਾ ਰੱਖਿਆ ਹੋਇਆ ਸੀ, ਲੋਕਡਾਊਨ ਹੋ ਗਿਆ, ਉਹ ਮਾਲ ਸਾਰਾ ਅੰਦਰ ਪਿਆ ਰਹਿ ਗਿਆ। ਹੁਣ ਇਹਨਾਂ ਨੇ ਸਰਦੀਆਂ ਦਾ ਮਾਲ ਬਣਾਉਣਾ ਸੀ, ਇਹਨਾਂ ਨੂੰ ਪੈਸੇ ਦੀ ਲੋੜ ਸੀ, ਮਾਲ ਵਿਕਿਆ ਨਹੀਂ। ਇਸ ਲਈ CM ਸਾਹਿਬ ਨੇ ਦੋ ਤਿੰਨ ਲੈਟਰ ਲਿਖੇ ਆ, VC ਵਿੱਚ ਪ੍ਰਾਈਮ ਮਿਨਿਸਟਰ ਨੂੰ ਵੀ ਕਿਹਾ ਕਿ ਇੰਡਸਟਰੀ ਤਾਂ ਹੀ ਖੜ੍ਹੀ ਹੋ ਸਕਦੀ ਹੈ, ਇਹਨਾਂ ਦੇ ਬਿੱਲਾਂ 'ਤੇ ਧਿਆਨ ਦਿੱਤਾ ਜਾਵੇ, ਇਹਨਾਂ ਨੂੰ ਕੋਈ ਨਾ ਕੋਈ ਅਸੀਂ ਇੱਦਾਂ ਦਾ ਪੈਕੇਜ ਦਈਏ ਕਿ ਜਿਹੜੀ ਇਹ ਸਰਵਾਈਵ ਹੋ ਸਕੇ ਇੰਡਸਟਰੀ। ਪੰਜਾਬ ਸਰਕਾਰ ਵੀ ਕੋਸ਼ਿਸ਼ ਕਰ ਰਹੀ ਹੈ ਔਰ ਸੈਂਟਰ ਤੋਂ ਵੀ ਮੰਗ ਰਹੀ ਹੈ।
ਮੰਤਰੀ, ਜਿਵੇਂ ਕਿ ਅਕਾਲੀ ਦਲ ਔਰ ਜਿਹੜੀ ਆਮ ਆਦਮੀ ਪਾਰਟੀ ਸੰਘਰਸ਼ ਕਰ ਰਹੀ ਆ, ਵੱਧ ਰਹੇ ਪੈਟਰੋਲ ਦੇ ਰੇਟ, ਡੀਜ਼ਲ ਦੇ ਰੇਟ ਅਤੇ ਬਿਜਲੀ ਦੇ ਰੇਟ ਵੀ ਦਿਨੋਂ ਦਿਨ ਪੰਜਾਬ ਦੇ ਵਿੱਚ ਵੱਧ ਰਹੇ ਨੇ, ਉਹਨਾਂ ਦਾ ਲੋਕਾਂ ਤੇ ਵਜਨ ਪੈ ਰਿਹਾ, ਉਹਦੇ ਲਈ ਕੀ ਕਰਿਆ?
ਸਰ, ਮੇਰੀ ਗੱਲ ਸੁਣੋ, ਇਹ ਜਿਹੜੇ ਤੇਲ ਪੈਟਰੋਲ ਦੀ ਤੁਸੀਂ ਗੱਲ ਕਰਦੇ ਆ, ਇਹ ਤਾਂ ਤੇਲ ਪੈਟਰੋਲ ਕਿੱਥੋਂ ਵੱਧ ਰਿਹਾ? ਤੁਸੀਂ ਕਹਿੰਦੇ ਸੰਘਰਸ਼ ਕਰ ਰਹੇ, ਇਹਦੇ ਤੇ BJP ਕਿਉਂ ਨਹੀਂ ਸੰਘਰਸ਼ ਕਰਦੀ? ਅਸੀਂ ਬੜੀ ਬੇਨਤੀ ਕੀਤੀ ਕਿ ਸਾਡੇ ਨਾਲ ਚੱਲੋ। ਅਸੀਂ ਮੋਦੀ ਜੀ ਨੂੰ ਰਿਕੁਐਸਟ ਕਰਦੇ ਹਾਂ, ਅਸੀਂ ਇਹ ਸਾਰੇ ਪੈਸੇ ਦੀ, ਸਾਡਾ GST ਜਿੰਨਾ ਬਕਾਇਆ ਸੀ, ਅਸੀਂ ਉਹਦੇ ਲਈ ਇਹਨਾਂ ਨੂੰ ਬੇਨਤੀ ਕੀਤੀ ਹੈ ਕਿ ਸਾਡੇ ਨਾਲ ਚੱਲੋ, ਅਸੀਂ ਉੱਥੇ ਜਾ ਕੇ ਗੱਲ ਕਰੀਏ, ਕਮ ਸੇ ਕਮ ਸਾਡਾ ਪੈਸਾ ਤਾਂ ਦੇ ਦੇਣ ਤਾਂ ਜੋ ਅਸੀਂ ਆਪਣੀ ਇੰਡਸਟਰੀ ਨੂੰ ਦੇ ਸਕੀਏ। ਕਰੋੜਾਂ ਰੁਪਈਆ ਇਸ ਇੰਡਸਟਰੀ ਨੇ ESI ਜਿਹੜਾ ਕਿ ਕੱਟਿਆ ਜਾਂਦਾ ਹੈ, ਜਿਹੜਾ ਕਿ ਮੁਲਾਜ਼ਮਾਂ ਦਾ ਇਹਨਾਂ ਦਾ ਕੱਟਿਆ ਜਾਂਦਾ ਹੈ, ਕਰੋੜਾਂ ਰੁਪਇਆ ਸੈਂਟਰ ਕੋਲ ਜਮ੍ਹਾਂ ਹੈ। ਅਸੀਂ ਉਹਨਾਂ ਨੂੰ ਬੇਨਤੀ ਕੀਤੀ ਕਮ ਸੇ ਕਮ ਉਹ ਹੀ ਦੇ ਦਿਓ ਵੀ ਅਸੀਂ ਜਿਹੜੀ ਸਾਡੀ ਲੇਬਰ ਹੈ ਅਸੀਂ ਇਹਨਾਂ ਨੂੰ ਪ੍ਰਫੁੱਲਤ ਕਰ ਸਕੀਏ। ਉਹ ਜਿਹੜਾ ਇਹਨਾਂ ਦਾ ਪੈਸਾ ਉਹ ਵੀ ਨਹੀਂ ਮਿਲਿਆ। ਅਸੀਂ ਤਾਂ ਰੋਜ਼ ਇਸ ਗੱਲ ਦੀ ਗੱਲ ਕਰ ਰਹੇ ਹਾਂ।
ਸਰ, ਪੈਟਰੋਲ ਦੀ ਗੱਲ ਕਰ ਰਹੇ ਹਾਂ, ਪੰਜਾਬ ਸਰਕਾਰ ਨੇ ਪੈਟਰੋਲ ਵਧਾਇਆ ਜਿਹੜਾ ਇੱਕ ਪਾਸੇ ਕਰੋਨਾ ਕਰਕੇ ਜਿਹੜਾ ਹੈ ਸਾਰਾ ਕੁਝ।
ਸਰ, ਪੰਜਾਬ ਇਹ ਸਾਰੇ ਜਿਹੜੇ ਪੈਟਰੋਲ ਹੈ, ਮੇਰੀ ਗੱਲ ਸੁਣੋ, ਇਹ ਉੱਪਰੋਂ ਵੱਧਦੇ, ਪੰਜਾਬ ਸਰਕਾਰ ਨਹੀਂ ਰੋਜ਼ ਵਧਾਉਂਦੀ। ਇਹ ਜਿੱਦਾਂ ਉੱਪਰੋਂ ਵੱਧਦੇ ਉਹਦੇ ਨਾਲ ਹੀ ਰੇਟ ਜਿਹੜਾ ਸਾਰੇ ਸਟੇਟਾਂ 'ਚ ਹਾਈਕ ਹੋ ਜਾਂਦਾ। ਪੰਜਾਬ ਸਰਕਾਰ ਦਾ ਅਸੀਂ ਤਾਂ, ਮੇਰੀ ਗੱਲ ਸੁਣੋ, ਪੰਜਾਬ ਕੱਲ੍ਹ CM ਸਾਹਿਬ ਨੇ ਕਿਹਾ, ਪ੍ਰਾਈਮ ਮਿਨਿਸਟਰ ਨਾਲ ਵੀ ਵੀਸੀ ਸੀਗੀ ਕਿ ਕਮ ਸੇ ਕਮ 6 ਮਹੀਨੇ ਇਹਨਾਂ ਲੋਕਾਂ ਨੂੰ ਰਾਸ਼ਨ ਹੋਰ ਮਿਲਣਾ ਚਾਹੀਦਾ, ਜਿਹੜੇ ਲੋਕ ਅਜੇ ਪੂਰੀ ਤਰ੍ਹਾਂ ਕੰਮ ਨਹੀਂ ਮਿਲ ਸਕੇ। ਅਸੀਂ ਤਾਂ ਲੱਗੇ ਹੋਏ ਹਾਂ। ਔਰ ਜਿਹੜੀ ਵੀ ਚੀਜ਼ ਹੈ, ਅੱਜ ਪੰਜਾਬ 'ਚ ਮਾਨਯੋਗ ਮੁੱਖ ਮੰਤਰੀ ਨੇ ਇਹ ਗੱਲ ਕਹੀ ਸੀ ਕਿ ਕੋਈ ਵੀ ਵਿਅਕਤੀ ਭੁੱਖਾ ਨਹੀਂ ਸੋਏਗਾ, ਔਰ ਤੁਹਾਨੂੰ ਵੀ ਇਸ ਗੱਲ ਦਾ ਪਤਾ ਹੈ, ਪੰਜਾਬ ਦੇ ਅੰਦਰ ਕੋਈ ਵਿਅਕਤੀ ਭੁੱਖਾ ਨਹੀਂ ਸੋਇਆ। ਹਰ ਤਰ੍ਹਾਂ ਦਾ ਰਾਸ਼ਨ, ਚਾਹੇ ਸੁੱਕਾ ਸੀ ਚਾਹੇ ਲੰਗਰ ਸੀ। ਪੰਜਾਬੀ ਤਾਂ ਵੈਸੇ ਬੜੇ ਦਲੇਰ ਨੇ ਔਰ ਗੁਰੂਆਂ ਪੀਰਾਂ ਫਕੀਰਾਂ ਦੀ ਧਰਤੀ ਹੈ, ਇੱਥੇ ਇੱਦਾਂ ਦਾ ਕਦੀ ਕੇਸ ਹੋਇਆ ਹੀ ਨਹੀਂ ਕਿ ਕੋਈ ਮਤਲਬ ਭੁੱਖਾ ਸੋਵੇ। ਔਰ ਮਾਨਯੋਗ ਮੁੱਖ ਮੰਤਰੀ ਦਾ ਪ੍ਰਯਾਸ ਸੀ ਔਰ ਇਹ ਬੜਾ ਸਫਲ ਹੋਇਆ। ਔਰ ਮਾਨਯੋਗ ਮੁੱਖ ਮੰਤਰੀ ਨੇ ਕੱਲ੍ਹ ਮੰਗ ਵੀ ਕੀਤੀ ਹੈ ਕਿ ਕਮ ਸੇ ਕਮ 6 ਮਹੀਨੇ ਜਿਹੜੀ ਰਾਸ਼ਨ ਸਕੀਮ ਹੈ ਹੋਰ ਚਲਾਈ ਜਾਵੇ। ਬਾਕੀ ਅਸੀਂ ਇੰਡਸਟਰੀ ਦੇ ਨਾਲ ਹੈ, ਕੋਈ ਦਿੱਕਤ ਆਏਗੀ ਅਸੀਂ ਦੁੱਖ ਸੁੱਖ ਦੇ ਵਿੱਚ।
ਮੰਤਰੀ, ਬਿਜਲੀ ਦੇ ਰੇਟ ਤਾਂ ਪੰਜਾਬ ਸਰਕਾਰ ਵੱਲੋਂ ਹੀ ਵਧਾਏ ਜਾਂਦੇ ਨੇ, ਇੰਡਸਟਰੀ ਦੇ ਵੀ ਜ਼ਿਆਦਾ ਨੇ ਤੇ ਆਮ ਲੋਕਾਂ ਤੇ ਵੀ ਵਜਨ ਪਿਆ ਕਿਉਂਕਿ ਲੋਕਡਾਊਨ ਕਰਕੇ ਲੋਕਾਂ ਜੀ।
ਇਹ ਇੱਕ ਕਾਰਪੋਰੇਸ਼ਨ ਹੈ, ਮੇਰੀ ਇੱਕ ਮਿੰਟ ਗੱਲ ਸੁਣੋ। ਪੰਜਾਬ ਦੇ ਕਿਸਾਨਾਂ ਨੂੰ ਸਬਸਿਡੀ ਹੈ, ਪੰਜਾਬ ਦੀ ਇੰਡਸਟਰੀ ਨੂੰ ਸਬਸਿਡੀ ਹੈ। ਅੱਜ ਗੱਲ ਬੜੇ ਕੁਐਸਚਨ ਆਏ ਜੀ, ਦਿੱਲੀ 'ਚ ਤਾਂ ਬਿਜਲੀ ਸਸਤੀ ਹੈ, ਤਾਂ ਦਿੱਲੀ 'ਚ ਕਿਸਾਨਾਂ ਨੂੰ ਸਬਸਿਡੀ ਹੈ ਨਹੀਂ, ਇੰਡਸਟਰੀ ਨੂੰ ਉੱਥੇ 10-12 ਰੁਪਏ ਯੂਨਿਟ। ਅਸੀਂ ਜਿਹੜੀ ਸਾਡੀ ਇੰਡਸਟਰੀ ਹੈ, ਅਸੀਂ ਇਹਨਾਂ ਨੂੰ 5 ਰੁਪਏ ਯੂਨਿਟ ਦਿੰਦੇ ਹਾਂ, ਲੇਕਿਨ ਜਿਹੜੇ ਫਿਕਸ ਚਾਰਜਸ ਪੈ ਕੇ ਇਹਨਾਂ ਨੂੰ ਮਹਿੰਗੀ ਪੈਂਦੀ ਹੈ। ਅਸੀਂ ਉਹਦੇ 'ਤੇ ਵਿਚਾਰ ਕਰ ਰਹੇ ਹਾਂ, ਕੈਬਨਿਟ 'ਚ ਗੱਲ ਹੋਈ ਹੈ, ਮਾਨਯੋਗ ਮੁੱਖ ਮੰਤਰੀ ਇਹਦੇ ਬਾਰੇ ਕੁਛ ਨਾ ਕੁਛ ਕਰਨਗੇ। ਪਰ ਦੂਜੀ ਗੱਲ, ਅੱਜ ਹਾਲਾਤ ਇੱਦਾਂ ਦੇ ਆ, ਜਿਹੜੀ ਸਾਡੀ ਇੰਡਸਟਰੀ ਹੈ 24 ਆਵਰ ਨਹੀਂ ਚੱਲ ਰਹੀ। ਜਿਹੜੀ ਇੰਡਸਟਰੀ 24 ਆਵਰ ਚੱਲ ਰਹੀ ਹੈ ਉਹਨਾਂ ਨੂੰ ਬਿਜਲੀ ਸਸਤੀ ਪੈਂਦੀ। ਜਿਹੜੀ ਇੰਡਸਟਰੀ ਅੱਜ ਲੇਬਰ ਨਹੀਂ ਹੈ ਜਾਂ ਹੋਰ ਹਾਲਾਤ ਹੈ, ਮੰਦੀ ਹੈ, ਉਹਨਾਂ ਕਰਕੇ ਜਿਹੜੇ ਪੈਕੇਜ ਵੀ ਮੰਗੇ ਆ, ਇਹਨਾਂ ਕਰਕੇ ਮੰਗੇ ਆ। ਜਿਹੜੀ ਪੰਜਾਬ ਸਰਕਾਰ ਵੀ ਸੋਚ ਰਹੀ ਹੈ, ਇਹਨਾਂ ਕਰਕੇ ਸੋਚ ਰਹੀ ਹੈ। ਤੁਸੀਂ ਦੇਖੋਗੇ ਆਉਣ ਵਾਲੇ ਦਿਨਾਂ ਦੇ ਵਿੱਚ ਇੰਡਸਟਰੀ ਦਾ ਜਿਹੜਾ ਕੁਛ ਨਾ ਕੁਛ ਅਨਾਉਂਸਮੈਂਟ ਮਾਨਯੋਗ ਮੁੱਖ ਮੰਤਰੀ ਵੀ ਕਰਨਗੇ ਤੇ ਸੈਂਟਰ ਤੋਂ ਵੀ ਲੈਣਗੇ।
ਮੰਤਰੀ ਜੀ, ਇਹ ਗੱਲ ਕੀਤੀ ਜਾਵੇ ਜਿਵੇਂ ਕਿ ਚਾਈਨਾ ਦਾ ਮਾਲ ਇੱਥੇ ਆਂਦਾ ਸੀਗਾ ਤੇ ਲੋਕਾਂ ਨੇ ਵੀ ਬਹਿਸ਼ਕਾਰ ਕਰਨਾ ਸ਼ੁਰੂ ਕਰ ਦਿੱਤਾ ਉਹਦਾ ਵੀ ਅਸੀਂ ਨਹੀਂ ਵੇਚਾਂਗੇ, ਤੇ ਤੁਸੀਂ ਇੱਥੇ ਇੰਡਸਟਰੀ ਨੂੰ ਕਹੇਂਗੇ ਜਿਹੜੀਆਂ ਚੀਜ਼ਾਂ ਨਹੀਂ ਇੱਥੇ ਬਣਦੀਆਂ ਸੀਗੀਆਂ ਉਹਦੇ ਲਈ ਕੀ ਕੀਤਾ ਜਾਊਗਾ ਜੀ?
ਸਰ, ਅਸੀਂ ਜਿਸ ਤਰ੍ਹਾਂ ਚਾਈਨਾ ਤੋਂ ਲੋਕਾਂ ਦਾ ਮੋਹ ਟੁੱਟਿਆ, ਯੂਰਪੀਅਨ ਇੰਡਸਟਰੀ ਚਾਈਨਾ 'ਚ ਬਹੁਤ ਲੱਗੀ ਹੋਈ ਸੀ, ਉਹ ਹੁਣ ਉੱਥੋਂ ਮੂਵ ਕਰੇਗੀ। ਪੰਜਾਬ ਸਰਕਾਰ ਨੇ ਪੂਰੀ ਤਿਆਰੀ ਕੀਤੀ ਹੈ। ਅਸੀਂ 4 ਇੰਡਸਟਰੀਅਲ ਪਾਰਕ, ਬਿਗ ਪਾਰਕ, ਜਿਹੜਾ ਲੁਧਿਆਣੇ 1100 ਏਕੜ, ਫਿਰ ਰਾਜਪੁਰਾ ਅਸੀਂ 1100 ਏਕੜ ਕਰ ਰਹੇ ਹਾਂ, ਰਾਜਪੁਰਾ ਕੈਲਕਟਾ ਕੋਰੀਡੋਰ ਹੈ ਜਿਹੜਾ, ਉਹਦੇ 'ਤੇ ਗੱਲ ਹੋ ਗਈ ਹੈ। 135 ਏਕੜ ਅਸੀਂ ਤੁਹਾਡੇ ਨਾਲ ਲਈ ਹੈ, ਜਿਹੜਾ ਫਾਰਮਾਸਿਊਟੀਕਲ ਪਾਰਕ ਬਣਾ ਰਹੇ ਕਿ ਜਿੰਨੀ ਇੰਡਸਟਰੀ ਉੱਥੋਂ ਆਏਗੀ, ਸਭ ਤੋਂ ਪਹਿਲਾਂ ਇੰਡਸਟਰੀ ਦੀ ਡਿਮਾਂਡ ਹੁੰਦੀ ਹੈ ਕਿ ਜ਼ਮੀਨ ਸਰਕਾਰ ਦੇਵੇ, ਉਹਦੇ ਲਈ ਅਸੀਂ ਇੰਤਜ਼ਾਮ ਕਰ ਰਹੇ ਹਾਂ। ਜ਼ਮੀਨ ਅਸੀਂ ਲਗਭਗ ਖਰੀਦ ਲਈ ਹੈ। ਜਿਹੜੀ ਵੀ ਇੰਡਸਟਰੀ ਆਏਗੀ ਉਹਨੂੰ ਪੂਰੀ ਫੈਸਿਲਿਟੀ ਦੇ ਨਾਲ ਜ਼ਮੀਨ ਦਿੱਤੀ ਜਾਏਗੀ। ਸਾਡਾ ਇਹ ਪ੍ਰਯਾਸ ਹੈ ਕਿ ਜਿਹੜੀ MSME micro ਆ, ਜਿਹੜਾ ਮਾਲ ਬਣਾਵੇ, ਜਿਹੜੀ ਇੰਡਸਟਰੀ ਨਵੀਂ ਲੱਗੇ ਤੇ ਉਹਨਾਂ ਨੂੰ ਸਪਲਾਈ ਕਰਨ, ਇਹ ਦਿੱਕਤ ਨਾ ਹੋਵੇ ਆਪਣੀ ਮਾਈਕਰੋ ਔਰ MSME ਨੂੰ, ਜਿਹੜੀ ਕਿ ਪੰਜਾਬ ਦੀ ਬੈਕਬੋਨ ਹੈ। ਚਾਹੇ 10 ਬੰਦੇ ਕੰਮ ਕਰਦੇ ਨੇ, 20 ਬੰਦੇ ਕਰਦੇ, ਸਾਡੇ ਪੰਜਾਬੀ ਭਰਾ ਉੱਥੇ ਕੰਮ ਕਰ ਰਹੇ ਨੇ ਤੇ ਉਹ ਸਾਡੀ ਬੈਕਬੋਨ ਹੈ, ਉਹਨੂੰ ਅਸੀਂ 100% ਪ੍ਰਫੁੱਲਤ ਕਰਨਾ।
Khanna ਤੋਂ ਨਰਪਿੰਦਰ ਸਿੰਘ ਦੀ ਰਿਪੋਰਟ, SMZ News.